ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਆਪਣੀ ਇੱਜ਼ਤ ਵਧਾਉਣ ਦੇ ਇੱਕੀ ਗੁਪਤ ਤਰੀਕੇ। ਨੰਬਰ ਇੱਕ, ਹਮੇਸ਼ਾ ਬਿਜ਼ੀ ਰਹਿਣ ਦੀ ਕੋਸ਼ਿਸ਼ ਕਰੋ। ਵਿਹਲੇ ਲੋਕਾਂ ਨੂੰ ਅਕਸਰ ਲੋਕ ਨਕਾਰਾ ਸਮਝਦੇ ਹਨ। ਨੰਬਰ ਦੋ, ਆਪਣੇ ਜਜ਼ਬਾਤਾਂ ਤੇ ਕਾਬੂ ਰੱਖੋ। ਲੋਕਾਂ ਸਾਹਮਣੇ ਹਾਸੇ ਦੇ ਪਾਤਰ ਨਾ ਬਣੋ। ਨੰਬਰ ਤਿੰਨ, ਮੋਢਿਆਂ ਨੂੰ ਸਿੱਧਾ ਤੇ ਉੱਚਾ ਕਰਕੇ ਚੱਲੋ ਤੇ ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲਾਂ ਕਰੋ। ਨੰਬਰ ਚਾਰ, ਰੋਜ਼ਾਨਾ ਉਹ ਕੰਮ ਕਰੋ ਜਿਸ ਨੂੰ ਕਰਨ ਤੋਂ ਤੁਸੀਂ ਡਰਦੇ ਹੋ। ਰੋਜ਼ ਉਹ ਕੰਮ ਕਰੋ ਜਿਸ ਨੂੰ ਲੋਕ ਨਹੀਂ ਕਰਦੇ। ਨੰਬਰ ਪੰਜ, ਜੇਕਰ ਤੁਹਾਨੂੰ ਕੋਈ ਗੱਲ ਸਮਝ ਨਾ ਆਵੇ ਤਾਂ ਸ਼ਰਮ ਛੱਡ ਕੇ ਦੁਬਾਰਾ ਪੁੱਛ ਲਓ। ਨੰਬਰ ਛੇ, ਜੇਕਰ ਤੁਸੀਂ ਕਹਿੰਦੇ ਹੋ ਕਿ ਮੈਂ ਇਹ ਕੰਮ ਕਰ ਸਕਦਾ ਹਾਂ ਤਾਂ ਉਸ ਨੂੰ ਜ਼ਰੂਰ ਪੂਰਾ ਕਰੋ। ਨੰਬਰ ਸੱਤ, ਆਪਣੇ ਚਿਹਰੇ ਦੀ ਖੁਸ਼ੀ ਨੂੰ ਕਦੇ ਘੱਟ ਨਾ ਹੋਣ ਦਿਓ, ਨਹੀਂ ਤਾਂ ਲੋਕ ਤੁਹਾਨੂੰ ਨੋਟਿਸ ਕਰਨਾ ਬੰਦ ਕਰ ਦੇਣਗੇ। ਨੰਬਰ ਅੱਠ, ਆਪਣੀ ਆਵਾਜ਼ 'ਚ ਥੋੜ੍ਹੀ ਮਿਠਾਸ ਰੱਖੋ। ਬੇਵਜ੍ਹਾ ਬੋਲਣਾ ਬੰਦ ਕਰੋ, ਲੋੜ ਪੈਣ 'ਤੇ ਹੀ ਬੋਲੋ। ਅਜਿਹਾ ਕਰਨ ਨਾਲ ਲੋਕ ਤੁਹਾਡੀ ਇੱਜ਼ਤ ਕਰਨਾ ਸ਼ੁਰੂ ਕਰ ਦੇਣਗੇ। ਨੰਬਰ ਨੌ, ਖੁਦ ਨੂੰ ਵੱਖਰਾ ਸਮਝੋ। ਲੋਕ ਤਾਂ ਭਗਵਾਨ 'ਚ ਵੀ ਕਮੀ ਕੱਢ ਦਿੰਦੇ ਹਨ, ਅਸੀਂ ਤਾਂ ਫਿਰ ਵੀ ਇਨਸਾਨ ਹਾਂ। ਨੰਬਰ ਦਸ, ਹਰ ਸਮੇਂ ਟਾਈਮ ਪਾਸ ਕਰਨਾ ਬੰਦ ਕਰੋ, ਕਿਉਂਕਿ ਇਸ ਨਾਲ ਲੋਕ ਤੁਹਾਡੇ ਬਾਰੇ ਗਲਤ ਸੋਚਦੇ ਹਨ। ਅਜਿਹੇ ਲੋਕਾਂ ਨੂੰ ਸਮਾਜ 'ਚ ਇੱਜ਼ਤ ਨਹੀਂ ਦਿੱਤੀ ਜਾਂਦੀ। ਦੋਸਤੋ, ਵੀਡੀਓ ਚੰਗੀ ਲੱਗ ਰਹੀ ਹੈ ਤਾਂ ਇੱਕ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਇੱਕ ਸਵਾਲ ਦਾ ਜਵਾਬ ਵੀ ਦੇਣਾ। ਦੋਹਤਾ ਬਾਣੀ ਦਾ ਬਹੁਤਾ, ਇਹ ਲਾਈਨਾਂ ਕਿਸ ਗੁਰੂ ਨੇ ਕਿਸ ਗੁਰੂ ਲਈ ਕਹੀਆਂ ਸਨ? ਆਪਣਾ ਜਵਾਬ ਕਮੈਂਟ ਵਿੱਚ ਜ਼ਰੂਰ ਦੇਣਾ। ਨੰਬਰ ਗਿਆਰਾਂ, ਫਾਲਤੂ ਲੋਕਾਂ ਲਈ ਫਾਲਤੂ ਸਮਾਂ ਬਰਬਾਦ ਕਰਨਾ ਬੰਦ ਕਰੋ। ਜੋ ਲੋਕ ਤੁਹਾਨੂੰ ਸਮਾਂ ਦਿੰਦੇ ਹਨ, ਸਿਰਫ ਉਹਨਾਂ ਨੂੰ ਸਮਾਂ ਦਿਓ ਤੇ ਸਮੇਂ ਦੀ ਸਦਵਰਤੋਂ ਕਰੋ। ਨੰਬਰ ਬਾਰਾਂ, ਦੂਜਿਆਂ ਦੇ ਸਾਹਮਣੇ ਆਪਣਾ ਦੁੱਖ ਕਦੇ ਨਾ ਰੋਵੋ। ਨੰਬਰ ਤੇਰਾਂ, ਕਿਸੇ ਨੂੰ ਵੀ ਆਪਣੀਆਂ ਸਾਰੀਆਂ ਗੱਲਾਂ ਨਾ ਦੱਸੋ। ਨੰਬਰ ਚੌਦਾਂ, ਖੁਦ ਦੀ ਇੱਜ਼ਤ ਕਰਨਾ ਸਿੱਖੋ। ਦੂਜਿਆਂ ਦੇ ਚੰਗੇ ਕੰਮਾਂ ਦੀ ਸ਼ਲਾਘਾ ਕਰਨਾ ਸਿੱਖੋ। ਨੰਬਰ ਪੰਦਰਾਂ, ਹਮੇਸ਼ਾ ਖੁਦ ਨੂੰ ਅੱਗੇ ਵਧਾਉਣ ਦੇ ਯਤਨ ਕਰਦੇ ਰਹੋ। ਨੰਬਰ ਸੋਲਾਂ, ਆਪਣੀ ਗੱਲ ਤੇ ਕਾਇਮ ਰਹੋ। ਨੰਬਰ ਸਤਾਰਾਂ, ਆਪਣੇ ਵਿਅਕਤੀਤਵ 'ਚ ਸੁਧਾਰ ਲਿਆਓ। ਨੰਬਰ ਅਠਾਰਾਂ, ਦੂਜਿਆਂ ਨੂੰ ਆਪਣਾ ਜ਼ਿਆਦਾ ਸਮਾਂ ਨਾ ਦਿਓ। ਨੰਬਰ ਉੱਨੀ, ਆਪਣੇ ਕੰਮ 'ਚ ਮਾਹਿਰ ਬਣੋ। ਨੰਬਰ ਵੀਹ, ਕਿਸੇ ਵੀ ਕੰਮ 'ਚ ਹਮੇਸ਼ਾ ਅੱਗੇ ਰਹੋ। ਨੰਬਰ ਇੱਕੀ, ਇੱਕ ਕੌੜੀ ਗੱਲ ਹਮੇਸ਼ਾ ਯਾਦ ਰੱਖਣਾ ਕਿ ਉਹ ਇਨਸਾਨ ਤੁਹਾਡੀ ਕੀਮਤ ਕਦੇ ਨਹੀਂ ਸਮਝੇਗਾ ਜਿਸ ਲਈ ਤੁਸੀਂ ਹਮੇਸ਼ਾ ਫ੍ਰੀ ਰਹੋਗੇ, ਤੇ ਕਿਸੇ ਨੂੰ ਆਪਣਾ ਕੀਮਤੀ ਸਮਾਂ ਨਾ ਦਿਓ ਜਿਸ ਨੂੰ ਤੁਹਾਡੇ ਸਮੇਂ ਦੀ ਕਦਰ ਨਾ ਹੋਵੇ। ਖਾਸ ਕਰਕੇ ਉਸ ਨੂੰ ਆਪਣਾ ਕੀਮਤੀ ਸਮਾਂ ਨਾ ਦਿਓ, ਪਰ ਆਪਣੇ ਆਪ ਤੇ ਵਿਸ਼ਵਾਸ ਕਰੋ ਕਿ ਤੁਸੀਂ ਇਸ ਦੁਨੀਆ ਦੇ ਸਭ ਤੋਂ ਮਹੱਤਵਪੂਰਨ ਇਨਸਾਨ ਹੋ।
ਦੋਸਤੋ, ਇਹ ਸਨ ਕੁਝ ਗੁਪਤ ਗੱਲਾਂ। ਜੇਕਰ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।